ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਅੱਜ ਆਪੇ ਲੱਗੇ ਕਾਰਵਾਈ ਸ਼ੁਰੂ ਕਰਨ ਹੁਣ।
ਹਾਂਜੀ।
ਚੱਲ ਮੈਂ ਬੀਜ ਘੜਨਾ ਸ਼ੁਰੂ ਕਰੀਏ ਥੋੜਾ ਥੋੜਾ। ਇਹ ਬੀਜ ਵੀ ਜ਼ਿਆਦਾ ਲੱਗਣਾ ਪਤੰਦਰ।
ਇਹ ਮੋਟਾ ਜ਼ਿਆਦਾ ਹੈ।
ਇਹ ਦੇਖੀ ਨਿਕਣਾ ਦੂਆ ਨਾ ਆਇਆ ਹੁੰਦਾ ਵੀ ਦਸ ਕੁ ਭਰੀਆਂ ਦਾ ਖਾਸਾ ਬੀਜ ਹੋ ਗਿਆ, ਇਹਨੇ ਥੋੜਾ ਬੀਜ ਹੋ ਗਿਆ ਕਰਨਾ।
ਹਾਂਜੀ।
ਬਾਕੀ ਦੇਖਦੇ ਆ ਹੁਣ ਕਿੰਨਾ ਕੁ ਕਿਆ ਲੱਗਦਾ। ਬੰਦਾ ਜਿੱਕੇ ਆ, ਕੱਲ ਨੂੰ ਹੋਣਗੇ ਚਾਰ, ਕੱਲ ਨੂੰ ਤਿੰਨ ਹੋਰ ਕਹਿੰਦੇ ਆ ਦਿਹਾੜੀ ਪਰ ਆਉਂਗੇ, ਤੇ ਕੱਲ ਨੂੰ ਚਾਰ ਜਣੇ ਹੋ ਜੂਗੇ, ਗੈਲ ਅਸੀਂ ਹੋ ਜੂਗੇ ਦੋ ਤਿੰਨ ਜਣੇ।
ਠੀਕ ਹੈ ਜੀ।
ਬੀਜਦੇ ਆ ਫਿਰ ਥੋੜਾ ਜਿਹਾ ਲਸਣ ਲਾਉਣਾ ਵਿੱਘਾ ਕੁ। ਪਿਛਲੀ ਵਾਰੀ ਪਿਆਜ਼ ਲਾਏ ਤੇ ਇਸ ਵਾਰੀ ਲਸਣ।
ਇਸ ਵਾਰੀ ਲਸਣ ਤਜਰਬਾ ਕਰਨਾ ਇਸ ਵਾਰੀ ਵੀ।
ਹੁਣ ਇਹਨੂੰ ਸਮਾਨ ਲੈ ਕੇ ਦਈਏ ਦਾਤ ਦੂਤ ਆਪ, ਨਾਲੇ ਦਾਤ ਇੱਕ ਗੱਗਾ ਲੈ ਗਿਆ ਕੱਲ ਉਹਦੇ ਕੋਲ, ਫੜ ਕੇ ਲਿਆਉਂਦਾ ਤੇ ਉਹਦੇ ਖਰੇ ਬੀਜ ਹੋਇਆ ਖਬਰੇ ਨਹੀਂ, ਉਹ ਵੀ ਆਪੇ ਲੱਗਿਆ ਹੋਇਆ ਵਿਚਾਰਾ, ਉਹ ਵੀ ਆਪੇ ਆ।
ਅੱਛਾ ਜੀ। ਵੀਰੇ ਦੇ, ਅੱਛਾ, ਵੀਰੇ ਦੇ ਆਪੇ ਲੱਗਿਆ ਹੋਇਆ ਤਾਂ।
ਪਰ ਇੱਕ ਉਹ ਆ ਤੇਰਾ ਕਿਆ ਕਹਿੰਦੇ ਆ, ਕਰੇ ਕਿਆ ਹੁਣ ਲੇਬਰ ਬਿਨਾਂ ਸਰਦਾ ਨਹੀਂ
ਉਹ ਤਾਂ ਹੈ ਹੀ।
ਹੈ।
ਅਨੀਤੇ ਦੇ ਮੁੰਡੇ ਦੇ ਛਿੱਲ ਨੂੰ ਆ ਗਏ।
ਆਓ ਦੇਖਦੇ ਆ, ਚੱਲ ਕੋਈ ਨਹੀਂ, ਬੁਲਾਉਂਦਾ ਕਿਸੇ ਨੂੰ, ਦੋ ਚਾਰ ਜਣਿਆਂ ਨੂੰ ਪਿੰਡ ਦਿਆਂ ਨੂੰ
ਉਹਨਾਂ ਨੂੰ ਕਰ ਲਿਆ ਫੋਨ।
ਕਰਕੇ ਦੇਖਦਾ ਫੋਨ, ਕਿਆ ਕਹਿੰਦੇ ਆ ਉਹ ਵੀ ਜੇ ਛਿੱਲੀ ਜਾਣ।
ਹਾਂ, ਵੱਢੀ ਤੇ ਜਾਣਾ ਹੀ ਨੇ।
ਵੱਢ ਤਾਂ ਦੇਣਾ ਪੈਣਾ ਇਹਨੇ ਪਹਿਲਾਂ, ਵੱਢਣਾ ਤਾਂ ਵਢਾਈ ਤਾਂ ਸ਼ੁਰੂ ਹੋਣ ਦੇ ਨੇ, ਹਲੇ ਕੰਮ ਉਲਝਿਆ ਵਾ ਵਢਾਈ ਦਾ ਵੀ ਗਿਰਨੇ ਕਰਕੇ।
ਗਿਰਨੇ ਕਰਕੇ।
ਉਹ ਮੂਹਰੇ ਆ ਬੇਲ ਆ ਥੋੜੀ ਜੀ, ਇਹ ਪਹਿਲੇ ਮਿਹੜੇ ਨਹੀਂ ਲਜਾ ਲਿਆ ਦੇਵਰਾਜ ਨੇ
ਪਹਿਲੇ ਵਾਰ ਇਹਨਾਂ ਗਿਰਦੀ ਕਿਤੇ ਹੋਰ ਦੇਖੀ।
ਹੈਂ।
ਆਪੇ ਲੱਗੇ ਹੈ ਜੀ।
ਤਾਂ ਇਹਨੂੰ ਬੁਲਾਇਆ ਆਉਂਦਾ ਨਹੀਂ ਅਜੇ, ਕਹਿੰਦਾ ਉਹ ਬਹੁਤ ਛਿਲਦਾ।
ਤਾਇਆ ਜੀ।
ਹਾਂ, ਅਜੇ ਸਾਡੇ ਐਮਐਲਏ ਤੇ ਨਹੀਂ ਛਿੱਲ ਹੁੰਦਾ ਹੈਗਾ ਇੰਨਾ,
ਉਹ ਇੱਥੇ ਨੀ ਬਾਈ ਛਿੱਲ ਹੁੰਦਾ ਹੈ, ਆਪਣੇ ਵਾਸ ਦਾ ਕੰਮ ਨਹੀਂ ਹੈ।
ਬਾਬਾ ਜੀ ਦੀ ਢਾਲ ਲੈਂਦਾ।
ਬਾਬਾ ਜੀ ਤੇ ਵੀ ਨਹੀਂ ਛਿੱਲ ਹੁੰਦਾ।
ਹੈ ਵੀਰੇ।
ਹਾਂ, ਯਾਰ ਬਾਬੂ ਜੀ ਫਿਰਦਾ ਵਾ ਸਾਡੇ ਆ ਭਰੀਆਂ ਬਣੀ ਜਾਵਾ ਆਪਣੀ।
ਬਾਬੂ ਜੀ, ਬਾਬੂ ਜੀ ਦੇ ਕੋਲ ਕੰਮ ਦਾ ਭਰੀਆਂ ਬੰਨੀ ਜਾਇਓ ਆਪਣੀਆਂ,
ਦਸ ਵੀਹ, ਮੈਂ ਕਹਿੰਦਾ ਵੀਹ ਪੱਚੀ ਭਰੀਏ ਛਿੱਲ ਦਿੰਦਾ ਤਾ।
ਲਾਹੌਰ।
ਭਰੀਆਂ ਵੱਧ ਛਿੱਲ ਦਿੰਦਾ ਤਾ, ਪਰ ਆ ਨਹੀਂ ਦਾ ਪਾਉਣਾ ਕੋਈ ਵੀ ਥੱਲੇ,
ਹਾਂ ਹਾਂ, ਉਹ ਭੱਜ ਨਹੀਂ ਆਉਂਦਾ ਹੈ।
ਵੀਹ ਭਰੀਏ ਛਿੱਲ ਦਿੰਦਾ ਆਰਾਮ ਨਾਲ।
ਵੀ ਆਪਣਾ ਉਹ ਕਰੀ ਜਾਓ ਬਸ।
ਹੁਣ ਨੂੰ ਤਾਂ ਅਸੀਂ ਜਦੇ ਗੁੜ ਕੱਢ ਦੇਣਾ ਤਾਂ ਹੁਣ ਨੂੰ ਗੁੜ ਵੀ ਕੱਢ ਦੇਣਾ ਤਾਂ ਜੇ ਹੁੰਦਾ।
ਹੈਂ
ਹਾਂ, ਉਹਦੀ ਸਪੀਡ ਬਹੁਤ
ਹਾਂ, ਹੁਣ ਖਿਲਾੜੀ ਤਿਆਰ ਤਾਂ ਹੈਗੀ ਲਿਆਓ।
ਮੈਂ ਗੁੜ ਕਿਹੜਾ ਕੱਢਣਾ ਹੁਣ, ਅਗਲੇ ਹਫ਼ਤੇ ਕੱਢ ਦੇਣਾ ਗੰਨਾ ਬੀਜ ਕੇ।
ਪਿਆ ਪਿਆ ਇਹਦਾ ਹਲੇ ਲਿਪ ਹੋਣੀ ਹੈ।
ਉਹ ਤੇ ਮੇਰਾ ਇੱਕ ਘੰਟੇ ਦਾ ਕੰਮ।
ਇਹ ਤਾਂ ਤਿਆਰੀ ਆ ਬਿੱਟੂ,
ਸਾਰੇ ਵੀ ਹੈ ਨਹੀਂ ਉਹ ਸਾਡੇ ਕੋਲ, ਉਹ ਤੇਰੇ ਨਦੀ ਚੋਂ ਬਣਾ ਲਿਆ।
ਬਣਾ ਲਿਆ ਕੇ
ਬਣਾ ਲਿਆ ਤੇ ਲਿਖਣੀ ਆ ਬਸ ਉਹ ਤੇ।
ਪਾਣਾ ਵੀ ਲੱਭਣਾ ਪੈਣਾ, ਰੇਤੇ ਰੇਤਾ ਦਾ ਹੋਇਆ ਪਿਆ।
ਨਾ ਪਾਉ ਪਾਣਾ ਇੱਧਰ।
ਮਿਲ ਜਾਣਾ ਥੋੜਾ ਮਿੱਟੀ ਮਿਲ ਜਾਣੀ, ਕੋਈ ਚੱਕਰ ਨਹੀਂ।
ਇੱਧਰਲੇ ਨੂੰ ਮਿਲ ਜਾਣਾ।
ਮੈਨੂੰ ਐਂ ਦੇਖ ਲੈ, ਮੈਨੂੰ ਐਂ ਲੱਗਦਾ ਤਾ ਵੀ ਕਿੱਲੇ ਦਾ ਬੀਜ ਹੋ ਜੂ, ਮੈਂ ਤੁਹਾੜ ਦਾ ਸੱਚੋਂ ਮੈਨੂੰ ਐਂ ਲੱਗਦਾ ਵੀ ਇਹ ਬੀਜ ਕਿੱਲੇ ਦਾ ਹੋ ਜਾਣਾ।
ਤੇ ਆਰਾਮ ਨਾਲ ਕਿੱਲੇ ਦਾ ਗੰਨਾ ਬਹੁਤ ਹੈ।
ਹਰਿਆਣੇ ਵੇਚਦੇ ਹੁਣ ਦਸ ਰੁਪਏ ਵੱਧ ਗਏ।
ਉਹ ਜਿਹੜਾ ਇਹਨੇ ਬੀਜਿਆ ਹੋਇਆ ਹਰਿਆਣਾ ਵਾਲਾ ਵੀ ਨਹੀਂ, ਉਹ ਬੀਜਿਆ ਹੋਇਆ ਜਿਹੜਾ ਸੀ।
ਉਹ ਨਹੀਂ ਹੋਇਆ ਹੈ, ਉਹਦਾ ਪਚਾਸੀ ਆ।
ਓਹੋ, ਨਾ ਉਹ ਬੀਜਿਆ ਨਹੀਂ ਤਾਂ ਫਿਰ।
ਹਾਂ, ਉਹ ਹੋਇਆ ਹੀ ਤਾਂ ਉਹ ਪ- ਉਹਦਾ ਪਚਾਸੀ ਆ।
ਅੱਛਾ ਅੱਛਾ,
ਉਹਦਾ ਪਚਾਸੀ ਬੀਜਿਆ ਇਹਨੇ।
ਬਾਕੀ
ਉਹ ਉਹ ਕਿੱਥੇ ਬੀਜਿਆ ਤਾ?
ਇਹ ਆਇਆ ਹੀ ਨਹੀਂ।
ਤੀ ਬੀਜਿਆ ਦਾ ਜੰਮਿਆ ਹੀ ਨਹੀਂ ਹੈ।
ਅੱਛਾ।
ਹੂੰ।
ਅੱਛਾ।
ਬਾਕੀ ਦੇਖਦੇ ਆ ਹੁਣ, ਜੇ ਬੰਦੇ ਆ ਗਏ ਸਾਡੇ ਫਿਰ ਤਾਂ ਹਨੇਰੀ ਠਾਲ ਦੇਣੀ।
ਹੂੰ।
ਉਹ ਕੱਲੂ ਕਹਿੰਦੇ ਆ ਤੇਰੇ ਸ਼ੰਕਰ ਆਈ, ਕਹਿੰਦੇ ਕੱਲੂ ਅਸੀਂ ਚਾਰ ਤਿੰਨ ਜਣੇ ਆ ਜੂਗੇ।
ਅੱਛਾ। ਨਾ ਬੀਜ ਦੇਣਾ ਉਹਨਾਂ ਨੇ ਵੀ।
ਬੀਜ ਤਾਂ ਦੇਣਾ ਵੀਰ, ਦਿਹਾੜੀ ਪਰ ਮਹਿੰਗਾ ਪੈਂਦਾ।
ਦਿਹਾੜੀ ਵਗੈ ਨੇ।
ਦਿਹਾੜੀ ਭਰੇ ਆ ਉਹ,
ਉਹ ਸਾਲੇ ਊਂ ਵੀ ਰੂਹ ਰੋਜ਼ ਬੀਜਦੇ ਨੇ।
ਫਿਰ ਦਿਹਾੜੀ 'ਤੇ ਮਹਿੰਗਾ ਪੈਂਦਾ ਨਾ।
ਉਹਨਾਂ ਦਾ ਨਾ ਦਿਹਾੜੀ ਬਣੂ, ਉਹਨਾਂ ਦਾ ਕੰਮ ਨਹੀਂ ਕਰਦੇ ਸਾਲੇ ਉਹ। ਪਰ ਇੱਕ ਹੋਰ ਆ ਯਾਰ, ਮੈਂ ਤੁਹਾਨੂੰ ਦੱਸਾਂ, ਦਿਹਾੜੀ 'ਤੇ ਕਿੱਥੇ ਮਹਿੰਗਾ ਪੈਣਾ।
ਹੁਣ ਆ ਦੂਏ।
ਤੂੰ ਮੇਰੀ ਗੱਲ ਸੁਣ, ਉਹਨਾਂ ਤੇ ਇਹਨਾਂ ਤੇ ਛਲਾਣਾ ਤੀਵੀਆਂ ਤੇ ਹਾਂ ਬਜਾਈ ਵਧੀਆ ਹੁੰਦੀ ਆ।
ਪਰ ਇੱਕ ਗੱਲ ਹੈ, ਦਿਹਾੜੀ ਪਰ ਨਾ ਤੇਰਾ ਬਿਜਾਈ ਬਹੁਤ ਵਧੀਆ ਹੁੰਦੀ ਹੈ।
ਉਹਨਾਂ ਨੇ ਪਤਾ ਕੀ ਕਰਨਾ ਤਾਂ ਮੇਰੇ ਉਦੋਂ ਕਹਿੰਦੇ ਕਹਿੰਦੇ ਅਸੀਂ ਤਾਂ ਫੁੱਲ ਪੈਸੇ ਲੈਣੇ ਆ, ਜਿਹੜਾ ਤਾਂ ਉਹ ਕਰਿਆ ਵਾ ਛਿੱਲਿਆ ਵਾ, ਕਹਿੰਦੇ ਸਾਨੂੰ ਕੋਈ ਉਹ ਨਹੀਂ।
ਪਿਛਲੀ ਵਾਰੀ ਅਸੀਂ
ਫਿਰ ਮੈਂ ਇਹਨੂੰ ਦੇਵਰਾਜ ਨੂੰ ਕਿਹਾ, ਮੈਂ ਕਿਹਾ ਯਾਰ ਚੱਲ ਹੁਣ ਆਪਾਂ ਛੜਾਏ ਦਿੱਤਾ ਸਾਰਾ ਕੁਛ, ਮੈਂ ਗੇਰ ਨੂੰ ਕਿਆ ਲੱਗਣਾ, ਨਾਲੇ ਅਸੀਂ ਪੱਚੀ ਛੋਟੀ ਉਹ ਕਰੀ ਆ, ਇਹ ਨਾ ਗੰਨਾ ਗੇਰ।
ਗੇਰਨੇ ਨੂੰ ਨਹੀਂ ਟਾਈਮ ਲੱਗਦਾ ਯਾਰ। ਪਿਛਲੀ ਵਾਰੀ ਅਸੀਂ ਬੀਜੇ ਤਾਂ ਦੇਵਰਾ ਤੂੰ ਵੀ ਹੈਗਾ ਤਾਂ।
ਹਾਂ
ਪਿਛ- ਪਿਛਲੀ ਵਾਰੀ ਆਏ ਆ ਵੀ ਬੰਦੇ ਜ਼ਿਆਦਾ ਤੇ ਦੇਵਰਾਜ ਤਾਂ ਤੂੰ ਤਾਂ ਇੱਕ ਬੋਲਾ ਦਾ, ਇੱਕ ਸ਼ੰਕਰ ਦਾ,
ਹਾਂ ਆ ਹੋਰ ਕਿਆ। ਹਾਂ
ਖੁਰ ਤਾਂ ਜੀ।
ਹਾਂ ਖੋਖਰ ਦਾ।
ਅਸੀਂ ਵਜਾ ਦੂੰਗੇ ਭਾਈ, ਚੱਲ ਹੋਰ ਦੱਸ, ਮੈਂ ਲਵਾ ਦੂੰਗਾ ਤੇਰੇ ਕੋਲ ਦਿਹਾੜੀ। ਯਾ ਹਾਂ ਮੈਂ ਲਵਾ ਦੂੰਗਾ ਦਿਹਾੜੀ ਦਾ।
ਹੈ ਕੁਲਦੀਪ, ਉਹ ਪਕੌੜੇ ਬਣਾ ਲਈ, ਠੰਡੇ ਦੀਆਂ ਬੋਤਲਾਂ ਲਿਆਈ।
ਹਾਂ ਦੇਖ,
ਨਾ ਪਕੌੜੇ ਵੀ ਨਾ ਖਿਲਾਵੇ ਤਾਂ ਵੀ ਉੱਥੇ ਕੋਈ ਗੱਲ ਨਹੀਂ, ਫਿਰ ਵਜਾ ਦੂੰਗਾ, ਮੈਂ ਵਜਾ ਦੂੰਗਾ।
ਗੱਲਾਂ ਸੁਣ ਲੈ ਬਾਪੂ ਦੀਆਂ।
ਕਿਹੜੇ ਲੈ ਬੀਜਿਆ ਹੋਇਆ ਨੇ?
ਕਹਿ ਅਸੀਂ ਕਿਆ ਕਰਿਆ ਹੈ ਬਈ, ਜਿਹੜਾ ਉਹ ਸੇਵੇ ਪਾ ਜਾਂਦਾ ਉਹਦੇ ਨਾਸੇ ਦਾ ਮੁੰਡਾ ਸੜਕ ਪਰ ਜਾਵੇ।
ਲਓ ਜੀ, ਗੰਨੇ ਦਾ ਤਾਂ ਰੱਬ ਦੀ ਕਿਰਪਾ ਹੈ, ਸੋਹਣਾ ਨਿਬੜ ਗਿਆ, ਵੱਢ ਹੋ ਗਿਆ। ਘਾਣੇ ਨੂੰ ਰਹਿ ਗਿਆ, ਕੱਲੂ ਕਹਿੰਦੇ ਆ ਉਹ ਹਨਾ।
ਹਾਂਜੀ।
ਪਿੰਡ ਵਾਲੇ ਲੇਬਰ ਆ ਗਈ ਸੀ ਸਾਡੇ ਪਿੰਡ 'ਚ, ਕਹਿਤਾ ਤਾਂ ਮੈਂ ਉਹਨਾਂ ਨੇ ਜਿਨ੍ਹਾਂ ਨੇ ਰੱਖੇ ਵੇ ਡੰਗਰ ਉਹਨਾਂ ਨੇ ਵੜਤਾ। ਆਹ ਵੀ ਚਲੋ ਘੜਿਆ ਵਾ ਮਿਲ ਗਿਆ, ਭਰੀ ਤਾਂ ਨਹੀਂ ਬੰਨੀ ਵੀ ਕੋਈ, ਕੱਲੂ ਬੰਨਣਗੇ ਨਾਲ ਦੀ ਨਾਲ। ਪਰ ਆਹੇ ਵੀ ਨਿਬੜ ਗਿਆ ਰੱਬ ਦੀ ਕਿਰਪਾ ਗੱਲ ਘੜਤਾ।
ਕੜਤਾ।
ਹੁਣ ਸਾਡਾ ਬੀਜ ਹੋ ਜਾਊਗਾ।
ਹਾਂਜੀ।
ਉਹ ਆਗ ਲੈ ਗਏ ਆਪਣੇ, ਉਹ ਗੰਨਾ ਘਲ ਗਏ ਗਾ।
ਹਾਂਜੀ। ਹਾਂਜੀ।
ਕਿੰਨੀਆਂ ਕੁ ਭਰੀਆਂ ਹੋਊਗੀਆਂ? ਦੋ ਤੇ ਚਾਰ ਛੇ, ਛੇ ਤੇ ਛੇ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ
ਤਕਰੀਬਨ।
ਹੋ ਜਾਣੀਆਂ ਸੱਠ ਸੱਤਰ ਭਰੀਆਂ।
ਹਾਂ, ਬਸ ਇੰਨੀਆਂ ਕੁ ਹੋਣਗੀਆਂ ਜੀ।
ਹੂੰ
ਮੈਂ ਵੀ ਕਹਿਣ ਲੱਗਿਆ ਕਿ ਸੱਠ ਹੋ ਜਾਣਗੀਆਂ ਹੱਦ, ਸੱਤਰ ਤਾਂ ਨਹੀਂ ਹੁੰਦੀਆਂ।
ਬੰਨੀਆਂ ਵੀ ਨਹੀਂ ਹੈਗੀਆਂ ਹਜੇ, ਵੱਡਿਆ ਵਾ ਖਾਸਾ ਪਿਆ ਐ ਤਾਂ।
ਆਹਾ ਇੱਕ ਥੱਬਾ, ਇੱਕ ਆਹਾ ਏ, ਚਾਰ ਥੱਬੇ।
ਉਹ ਥੱਬਾ, ਉਹ ਥੱਬਾ, ਉਹ ਚਾਰ ਪੰਜ ਥੱਬੇ ਪਏ ਆ।
ਹਾਂਜੀ,
ਸੋਹਣਾ ਸਾਰਤਾ ਇਹਨਾਂ ਨੇ ਵਿਚਾਰੇ ਨੇ।
ਉਹੀ ਹੈ ਜੀ।
ਦੁਆਰ ਦਾ ਅੰਦਾਜ਼ਾ ਲਾਇਆ ਤਾਂ ਮੈਂ, ਦੁਆਰ ਨਾਲੋਂ ਜ਼ਿਆਦਾ ਹੋ ਜਾਣਾ ਸ਼ਾਇਦ। ਸਾਢੇ ਤਿੰਨ ਵਿੱਘੇ ਆ ਜੀ, ਸਾਰਾ ਬੀਜ ਹੋ ਗਿਆ ਉਹ।
ਹਾਂਜੀ,
ਮਾਹੀ ਰਹਿ ਗਿਆ ਦੇਵਰਾਜ। ਚੱਲ ਦੇਵਰਾਜ ਨੇ ਵੀ ਕੰਮ ਆਪਣਾ ਫਤਿਹ ਕਰਤਾ
ਬਸ ਵੱਢ ਹੋ ਗਿਆ ਸਾਰਾ ਜੀ।
ਹੈ। ਨਾ ਕੋਈ ਨਹੀਂ, ਚੱਲ ਆਏ ਆ ਹੁਣ ਕੱਲ ਨੂੰ ਕਰ ਦੂੰਗੇ।
ਮੈਂ ਸਾਰਾ ਵੱਢ ਹੋ ਗਿਆ। ਹਾਂਜੀ।
ਆਪਣਾ ਇੱਧਰ ਵੱਢਿਆ ਵਾ ਹੈਗਾ ਏ, ਉਹ ਘੜ ਦੂੰਗੇ ਉਹਨਾਂ ਨੂੰ ਵੀ ਵੱਢਿਆ ਵਾ ਮਿਲ ਗਿਆ।
ਹਾਂਜੀ,
ਆਪਾਂ ਆਪਣਾ ਉੱਧਰ ਬੀਜਣ ਲੱਗ ਜਾਂਗੇ,
ਆਪਾਂ ਬੀਜਣਾ ਸ਼ੁਰੂ ਕਰ ਦਾਂਗੇ
ਬੀਜੂਗੇ ਤਾਂ ਜੇ ਖੇਤ ਤਿਆਰ ਹੋਊ ਹਲੇ।
ਹੁਣ, ਜਾ ਕੇ ਕਰਾਂਗੇ। ਪਾ ਲਿਆ ਰੂਟਾਵੀਟਰ ਤਾਇਆ ਜੀ ਵਾਲਾ,
ਨਹੀਂ ਉਮੀਦ ਤਾਂ ਹੈ ਨਹੀਂ। ਭੋਗ ਨੇ ਉਲਝਾ ਲਈ ਅੱਜ ਇੱਕ। ਹੈਂ,
ਮੈਂ ਪਾ ਲਿਆ ਤਾਇਆ ਜੀ ਵਾਲਾ ਰੂਟਾਵੀਟਰ।
ਰੂਟਾਵੇਟਰ ਤਾਂ ਪਾ ਲਿਆ, ਟਾਈਮ ਖਰਾਬ ਹੋ ਗਿਆ ਨਾ। ਹੁਣ ਤੂੰ ਦੇਖ ਲੈ ਬਈ, ਤਿੰਨ ਵੱਜ ਗਏ ਭੋਗ ਤੇ ਆਉਂਦੇ ਨੂੰ।
ਇਹ ਕੱਤੀ ਕੱਤੀ ਤਿਆਰ ਕਰ ਦੇ ਤੂੰ
ਖੱਤੀ ਉਹ ਤਿਆਰ ਕਰਨੀ ਪੈਣਾ, ਮੇਰੀ ਸਲਾਹ ਵੀ ਖੱਤੀ ਤਿਆਰ ਕਰਕੇ ਕੱਲ ਨੂੰ ਲਾਉਣ ਲੱਗ ਜਾਈਏ, ਕਿਉਂਕਿ ਹੁਣ ਤੂੰ ਦੇਖ ਲੈ ਵੀ ਸਾਢੇ ਤਿੰਨ ਹੋ ਗਏ
ਬਸ। ਕੱਤੀ, ਆਹੋ, ਕੱਤੀ ਤਿਆਰ ਕਰ ਲੈ, ਫਿਰ ਬਾਕੀ ਦੇਖੀ। ਚੱਲ ਸਾਡੇ ਉਹ ਤਾਂ ਹੋ ਜਾਣੀ ਹੈ।
ਹੈਂ। ਦੋ ਵਾਰੀ ਰੂਟਾਵੇਟਰ ਗੱਲ, ਦੋ ਕੁ ਵਾਰੀ ਹਲਾਂ ਗਿਆ ਬਾਹ ਕੇ ਉਹਨੂੰ ਤਿਆਰ ਕਰ ਦੇਣਾ।
ਉਹਨੂੰ ਦੋ ਫਰੀ ਰੋਟਾ ਬਿੱਟ ਕੇ ਬਾਅਦ ਹੈ, ਫਿਰ ਦੋ ਫਰੀ ਹੜਾਂਗੇ ਬਾਅਦ ਨਾ ਪਹਿਲਾਂ।
ਪਹਿਲਾਂ ਰੂਟਾਵੇਟਰ, ਫੇਰ ਹਲ,
ਹਾਂ
ਫਿਰ ਹਲ, ਫਿਰ ਰੂਟਾਵੀਟਰ।
ਫੇਰ ਰੂਟਾਵੇਟਰ। ਬਸ ਹਲ ਉਧਰ ਖੜੇ ਨੇ
ਹਾਂ, ਹਲ ਹਲ ਕਿੱਥੇ ਆ?
ਹਲ ਤਾਂ ਚਾਚੇ ਦੇ ਖੜੇ ਆ ਜੀ,
ਉੱਥੇ ਚੱਲ, ਉੱਥੇ ਖੋਲ ਕੇ ਉੱਥੇ ਫਿਰ ਚੱਲ ਫਿਰ ਹੁਣ
ਬਾਈ ਹੈ। ਇਹ ਤਾਂ ਉੱਥੇ ਹੀ ਖੋਲ ਦੇਣਾ ਰੂਟਾਵੇਟਰ ਖੇਤ ਚ ਆਉਣ। ਉਹ ਰਹਿ ਗਿਆ ਇੱਕ ਥੱਬਾ ਉਹਦਾ, ਉਹਨੂੰ ਲੈ ਕੇ ਨਹੀਂ ਜਾਣਾ ਗਿਆ
ਬਾਊ ਨੂੰ ਨਾਲ ਲਈ ਚੱਲੀਏ ਬਾਬਾ ਜੀ,
ਉਹ ਤਾਂ ਸਾਈਕਲ ਵੀ ਨਹੀਂ ਆਜੂ।
ਫਿਰ ਚੱਕਣੇ ਨਹੀਂ ਮੂਹਰੇ ਤੇ ਜਿਹੜੇ ਪਈ ਆ ਮਾੜੀ ਮੋਟੀ ਪੱਤੀ
ਅੱਛਾ, ਹਾਂ ਹਾਂ, ਉਹ ਪੱਲੀ ਕਿੱਥੇ ਆ? ਉਹ
ਉੱਥੇ ਹੀ ਹੈ ਸਭ ਕੁਝ ਜੀ।
ਪੱਲੀ ਉੱਥੇ ਹੀ ਆ।
ਹਲਕਾ ਵੀ ਹੈਗਾ। ਹਾਂ,
ਹਾਂ,
ਹਾਂਜੀ,
ਚਲ
ਸਾਰਾ ਕੁਝ ਉੱਥੇ ਹੀ ਛੱਡਿਆ ਤੇ ਕੱਲ ਅਸੀਂ।
ਉੱਥੇ ਸਾਰਾ ਕੋਈ ਚੱਕਣਾ ਲਵੇ।
ਨਹੀਂ ਚੱਕਦਾ।
ਮੈਂ ਚੱਕਣਾ ਦਾ ਕੀ ਨਹੀਂ ਆ, ਚਲਾਏ ਆ ਵੀ ਹੁਣ ਕੱਲ੍ਹ ਨੂੰ ਉਹ ਘੜ ਦੂੰਗੀਆਂ,
ਹਾਂਜੀ,
ਹੂੰ,
ਸਾਡਾ ਕੰਮ ਲੋਟ ਆਜੂ।
ਸਾਰਾ ਤਾਂ ਨਹੀਂ ਬੀਜ ਹੁੰਦਾ।
ਹੈ ਸਾਰਾ ਖੇਤ ਨਹੀਂ ਬੀਜ ਹੋਣਾ, ਦੁਆੜ ਕੇ ਆਦਾ ਮੈਂ।
ਸਾਰਾ ਤਾਂ ਨਹੀਂ ਬੀਜ ਹੁੰਦਾ, ਨਾ ਨਾ।
ਹੂੰ।
ਹਾਂ,
ਹੁਣ ਮੇਰੀ ਗੱਲ ਸੁਣ ਲੈ, ਆ ਜਾ।
ਤੇ
ਹੈਂ,
ਸਵੇਰੋਂ ਤਾਂ ਤੂੰ ਕਹਿੰਦਾ ਤਾਂ ਵੀ ਸਾਰੇ ਬੀਜ ਹੋ ਜਾਣਾ, ਹੋਰ ਬਾਜਾ।
ਉਹ ਅੰਦਾਜ਼ਾ ਲੱਗਦਾ ਵੀ ਕਿੱਲਾ ਬੀਜੋ ਜੂ।
ਪਹਿਲਾਂ ਉਮੀਦ ਸੀ, ਹੁਣ
ਹੂੰ
ਹੁਣ ਆਪ ਮੇਰੀ ਗੱਲ ਸੁਣ ਲੈ ਭੂ, ਤੂੰ ਆਪ ਅੰਦਾਜ਼ਾ ਲਾ ਲੈ ਵੀ ਕਿੰਨੀ ਜਗ੍ਹਾ ਹੋਊਗੀ, ਛੇ ਵਿਸਵੇ ਹੋਊਗੀ, ਇਹ ਤਾਂ ਜ਼ਿਆਦਾ ਤਾਂ ਨਹੀਂ ਹੈਗੀ।
ਦੇਖ ਕੇ
ਇਹ ਉਹ ਛੇ ਸੱਤ ਵੀ ਕਿੱਥੇ ਹੋਈ?
ਉਹ ਉਧਰ ਵੀ ਛੱਡੀ ਵੀ ਆ, ਪਰਾਂ ਵੀ ਛੱਡੀ ਵੀ, ਇੱਧਰ ਵੀ ਛੱਡੀ ਵੀ ਆ, ਸੋਲਾਂ ਵਿਸਵੇ ਸਾਰੀ ਉਹਦੇ ਲਾ।
ਹਾਂ, ਸੋਲਾਂ ਸਤਾਰਾਂ ਵਿਸਵੇ ਸਾਰੀ ਇਹ।
ਹੁਣ ਇੱਧਰ ਆਹ ਛੱਡ ਕੇ ਉਹੀ ਛੇ ਸੱਤ ਵਿਸਵੇ ਲਾਈ ਆ ਮੈਂ।
ਹਾਂ ਹਾਂ, ਚੱਲ ਉਹ ਚੱਲ ਜਿੰਨਾ ਕੁ ਹੋਏਗਾ
ਹਾਂ
ਨਾ ਆ ਗਿਆ।
ਬੀਜਦੇ ਫਿਰ ਜੇ ਛਿਲਦੀ ਆ।
ਉਹ ਆ ਜਾ।
हम मजाक नहीं करते हैं।
ਓ
ਦਲੀਪ ਆ ਗਿਆ ਕਿ ਨਹੀਂ?
वो मिट्टू आया तीन बंदा अपना, इसलिए तो पूछना है, सुबह अपना ही बीज देंगे।
ਛਿੱਲਿਆ ਤਾਂ ਪਿਆ ਹੁਣ, ਜੇ ਬੀਜਣਾ ਤਾਂ ਬਾਕੀ ਤਾਂ ਦੇਖ ਲੈਂਦੇ ਆ। ਤੇ ਤੈਨੂੰ ਕੱਲ ਕਿਹਾ ਤਾਂ ਤੂੰ ਦੱਸਿਆ ਰਾਤ ਸੁਬਾਹ ਸੁਬਾਹ ਹੀ ਹੁਣ
मैं बोला नहीं सुबह में फिर तो है बंदा बीजना है, इधर नहीं बीजना माता रानी वाले में, और परला भी तो है
ਉਹੀ ਬੀਜਣਾ। ਚੱਲ ਦੇਖਦੇ ਆ, ਕੋਈ ਨਹੀਂ ਕਿਆ ਬਣਦਾ, ਪਹਿਲਾਂ ਤਿਆਰ ਤਾਂ ਕਰੀਏ, ਫਿਰ ਤੁਸੀਂ ਦੂਆ ਬੀਜ ਘੜ ਲਿਓ ਜੇ ਲੋਟ ਲੱਗ ਗਿਆ। ਇਹਦੇ ਨਾਲ ਕਿਹੜੇ ਬੀਜ ਹੋ ਜਾਣਾ
ना कटे
ਕਿਹੜਾ ਦੂਆ?
ਜੇ ਘਟਿਆ ਵਧਿਆ। ਹੁਣ ਦੇਖਦੇ ਕਿਆ ਬਣਦਾ। ਹੋਰ ਤੁਸੀਂ ਕਿਆ ਕਰਦੇ ਤੇ ਅੱਜ ਸਵੇਰ ਦੇ?
मैं होने तो आया था यहाँ बेलाई था आज का।
ਕਿੱਥੇ ਤੇ? ਲੈ ਆ ਵਿਹਲਾ ਬੈਠਾ ਦੇਖ ਲਾ।
ਲੈ
ਨਾਲੇ ਮੈਂ ਰਾਤ ਕਿਹਾ ਵੀ ਮੈਨੂੰ ਦੱਸ ਜੀ।
मिट्टू नहीं था। अब एक खाना बनाता, दो बंदे, एक बंदा क्या बापू, एक बंदा क्या करता है?
ਇਹ ਹਰਾਮੀ ਆਏ ਫਿਰ, ਇਹ ਬਹੁਤ ਹਰਾਮੀ ਹੈ।
ਤੂੰ ਮੈਂ ਤੈਨੂੰ ਕਿਹਾ ਕਿਹਾ ਤਾਂ ਕੱਲ ਵੀ ਮੈਨੂੰ ਰਾਤ ਦੱਸ ਦੀ, ਕਹਿੰਦਾ ਦੱਸੂਗਾ।
ਇੱਥੇ ਤੇ ਸਾਨੂੰ ਤਾਂ ਤੈਨੂੰ ਇੱਥੇ
ਦਲੀਪ ਨੂੰ ਫੋਨ ਕਰਿਆ, ਉਹਨੇ ਫੋਨ ਨਹੀਂ ਚੱਕਿਆ।
वो अभी रास्ता में ना आ रहा था।
ਤੇ ਫੋਨ ਤਾਂ ਚੱਕ ਲਵੇ, ਰਸਤੇ 'ਚ ਬਿੱਲ ਤਾਂ ਨਹੀਂ ਪੈਂਦਾ।
हाँ।
ਚੱਲ ਚਲੀਏ ਫਿਰ।
ਚਲਿਏ ਜੀ, ਚਲੋ।
ਚਲੋ ਦੇਖਦੇ ਆ ਬਾਈ, ਰੂਟਾਵੇਟਰ ਕਾ ਤਿਆਰ ਕਰਕੇ।
ਹਾਂਜੀ, ਅੱਗੇ ਜੀ ਰੂਟਾਵੀਟਰ ਮਾਰਨ।
ਵਾਹ ਹੋਊਗਾ। ਹਾਂਜੀ
ਉਹ ਬਾਉਂਦਾ ਤਾਂ ਉਰੇ ਆ, ਉਰੇ ਚੱਕ ਆਹ ਉੱਥੇ ਬਾਏ ਬਾਉਂਦਾ ਗਿਆ। ਮੈਨੂੰ ਐਂ ਦੱਸ।
ਹੈ ਬਾਬਾ ਜੀ, ਮੈਂ ਇੱਕ ਵਾਰੀ ਬਾਹ ਹੋਊਗਾ ਹਲਾ ਨਾ,
ਹੂੰ ਹਾਂ, ਜਿੱਥੇ ਮੈਂ ਬਾਉਂਦਾ ਨਾ ਉੱਥੇ ਚੱਕ ਨਾ ਤੂੰ, ਉਧਰ ਕਿਆ ਕਰਨਾ ਚੱਕ, ਉੱਧਰ ਤਾਂ ਕੱਲ ਨੂੰ ਬਾਉਣਾ ਹਲੇ। ਆਹ ਚੱਕ ਮੂਰੇ ਮੂਰੇ ਇੱਥੇ ਜਿੱਥੇ ਹੈਗੇ ਢੇਰ, ਮੈਂ ਬਾਅਦ ਮੈਂ ਇਹਨੂੰ ਫਿਰ ਮੈਂ ਹਲ ਲਿਆਉਣਾ, ਸਾਈਡਾਂ ਕੱਢ ਦੇ, ਠੀਕ ਆ। ਹੂੰ ਕਿਆ ਕਹਿੰਦਾ?
ਮੈਂ ਕਿਹਾ ਇੱਕ ਵਾਰੀ ਹਲਾ ਨਾ ਬਾਹ ਹੋਊਗਾ ਜੀ।
ਹਾਂ, ਇੱਥੇ ਬਾਅਦ ਹਲਾਂ ਦਾ ਬਾਹ ਕੇ ਫੇਰ ਤੇਰਾ ਟੂਟਾ ਬੇਟਾ ਬਾਹ ਕੇ ਛੱਡ ਦੇਣਾ ਬਸ।
ਹੂੰ ਬਸ ਫਿਰ ਐਨ ਠੀਕ ਆ।
ਹੂੰ
ਕਿੰਨੇ ਵਾਰ ਬਾਹ ਹੋਣਾ ਹੈ
ਪਰਾਲੀ ਨਹੀਂ ਜਾਣੀ ਜਾਂਦੀ, ਦੇਖ ਲੈ ਹਲੇ ਵੀ ਨਿਕਲੀ ਜਾਂਦੀ ਆ।
ਹੋਰ ਹੀ।
ਉਹ ਚੱਕੀ ਦੇਵਰਾਜ ਉੱਧਰ ਦੇ ਤੇ ਬਾਅਦ ਉਹ ਚੱਕ ਪੈਣਾ, ਆ ਚੱਕ ਦੇ ਉੱਤੇ ਚੱਕ ਦੇ
ਉਹ ਸਾਈਡ ਸਾਈਡ ਥੋੜਾ ਜਿਹਾ ਗਿੱਲਾ ਹੈ, ਦੇਖ ਲਿਆ?
ਕਿਤੇ ਮੈਂ ਦੇਖ ਲਿਆ, ਕੋਈ ਨਹੀਂ।
ਆਹ ਲਾਈਨ ਜੀ ਉਹ ਚੂਹੇ ਦੀ ਖੁੱਡ ਕਰਕੇ ਹੋ ਗਿਆ, ਬਾਅਦ ਚ ਬੰਦ ਤਾਂ ਅਸੀਂ ਕਰ ਗਏ, ਫਿਰ ਨਿਕਲ ਹੀ ਗਿਆ।
ਹੁਣ ਭਰ ਗਿਆ ਤਾਂ ਇੱਧਰ,
ਹਾਂਜੀ
ਉੱਧਰ ਤਾਂ ਨਹੀਂ ਆਇਆ।
ਨਾ ਜੀ,
ਚਲੋ ਕੋਈ ਨਹੀਂ, ਬਾਹ ਕੇ ਫਿਰ ਹਲਾਂਗੇ ਬਾਹ ਕੇ।
ਪਹਿਲੇ ਹੀ ਛਿੱਕ ਮਾਰਦੀ ਮੈਂ। ਚਲੋ ਹੈ ਬਾਬਾ ਜੀ, ਮੈਂ ਕਿਹਾ ਟਰੈਕਟਰ ਦੱਬਦਾ ਏ,
ਹਾਂ ਜੀ, ਦਬਣਾ ਹੀ ਆ ਫਿਰ, ਪਿੱਛੇ ਥੋੜਾ ਸਮਾਨ ਪਿਆ ਹੋਇਆ
ਟਰੈਕਟਰ ਜ਼ੋਰ ਮੰਗਦਾ, ਟਰੈਕਟਰ ਜ਼ੋਰ।
ਹੈ, ਮੰਗਣਾ ਹੀ ਆ, ਪਿੱਛੇ ਦੇਖ ਤਾਂ ਸਹੀ।
ਹਾਂ ਪਰ ਬਣ ਗਿਆ ਹੁਣ ਠੀਕ ਆ, ਹਲਾ ਨਾ ਬਾਹ ਕੇ ਇੱਕ ਵਾਰੀ ਹੁਣ ਇਹਦੇ ਬਾਅਦ ਫਿਰ ਰੂਟਾਵੀਟਰ ਨਾਲ ਬਾਹ ਹੋਣਾ ਏ।
ਹੂੰ ਹਾਂ ਹਾਂ, ਹੁਣ ਨਹੀਂ, ਹੁਣ ਤਾਂ ਅਸੀਂ ਮਾੜੇ ਸੰਦੇ ਤਾਂ ਨਹੀਂ ਕੰਮ ਨਹੀਂ।
ਉਹ ਤਾਂ ਹੈ ਹੀ। ਹੁਣ ਜੇ ਇੰਨਾ ਚੱਕਰ ਨਹੀਂ ਤਾਂ ਪੈਣਾ, ਜੇ ਮਲਚਰ ਫੇਰ ਕੇ ਪਲਾਉ ਫੇਰ ਕੇ ਬਸ,
ਹੂੰ ਹਾਂ, ਤੇ ਫਿਰ ਟਰੈਕਟਰ ਵੀ ਪੰਜਾਹ ਹਾਰਸ ਪਾਵਰ ਦੇ ਉੱਪਰ ਚਾਹੀਦਾ।
ਉਹ ਤਾਂ ਹੈ ਹੀ ਜੀ।
ਹਾਂ
ਫਿਰ ਇੰਨਾ ਤਵੀਆਂ ਨਾਲ ਨਹੀਂ ਤਾਂ ਨਾ ਵਾਹੁਣਾ ਪੈਣਾ ਕੱਲ, ਹੋਰ ਤਾਂ ਕੁਝ ਨਹੀਂ।
ਚੱਲ ਠੀਕ ਆ।
ਇੱਕਣਾ ਵੀ ਠੀਕ ਆ, ਚੱਲ ਬਣ ਗਿਆ।
ਹੂੰ
ਜੇ ਉਹ ਚੱਕ ਲੈਂਦੇ ਪਰਾਲੀ, ਗੱਠਾਂ ਜੀਆਂ ਬਣਾ ਲੈ ਜਾਂਦੇ, ਫਿਰ ਛੇਤੀ ਹੋ ਜਾਣਾ ਦਾ।
ਉਹਨਾਂ ਨੇ ਫਿਰ ਖਬਰੇ ਕਦ ਬਣਾਉਣੀ ਤੇ ਹੁਣ ਫਿਰ ਲੇਟ ਹੁੰਦਾ ਗੰਨਾ।
ਉਹੀ ਤਾਂ ਚੱਕਰ ਆ।
ਹਾਂ, ਲਸਾਂ ਲੇਟ ਹੁੰਦਾ।
ਹੁਣ ਕੱਲ ਰੈਕ ਮਾਰ ਕੇ ਗਏ ਆ ਇਹਨਾਂ ਦੇ ਵੀ, ਪਰ ਕਾਲੀਆਂ ਦੇ ਦੱਲੀ ਚਾਚੇ ਉਹਨਾਂ ਦੇ।
ਕਿਹਦੇ? ਕੋਈ ਪਤਾ ਨਹੀਂ ਉਹਨਾਂ ਨੇ ਕਦ ਆਉਣਾ ਕਰਾਂ ਕੀ ਨਹੀਂ।
ਹੁਣ ਗੱਠਾਂ ਪਤਾ ਨਹੀਂ ਕਦ ਬਣਾਉਣ ਆਉਣਗੇ, ਉਹੀ ਚੱਕਰ ਆ।
ਹੂੰ ਨਹੀਂ, ਉਹਨਾਂ ਨੂੰ ਕੋਈ ਪਤਾ ਨਹੀਂ।
ਹੁਣ ਜੇ ਕੱਲ ਰੈਕ ਵੱਜਿਆ, ਦੋ ਦਿਨ ਲਾ ਦਿੰਦੇ ਆ, ਤਿੰਨ ਦਿਨ ਬਣਾਉਣੇ ਨੂੰ,
ਹੂੰ ਲੇਟ ਹੁੰਦਾ ਹੁਣ।
ਉਹੀ ਆ ਜੀ।
ਹੂੰ ਮਾਰਦਾ ਵੜਕਾਂ ਦੇਖ ਹੈ
ਹਾਂਜੀ ਬਾ ਹੁਣ ਹਲ ਪਾ ਲਿਆਈਏ, ਹੁਣ ਹਲ ਪਾ ਲਿਆਈਏ ਤੇ ਬਾਅਦ ਬਸ
ਨਾ ਲਿਆਓ ਫੇਰ ਦੂਰ ਕਰ ਦਿਓ ਉੱਪਰ
ਉਹ ਤਾਂ ਹਲਾਂ ਨਾਲ ਤਾਂ ਦੂਰ ਕਰੂੰਗੇ,
ਈ ਦੇ ਗੱਲ ਵੀ ਐਨ ਬਣਾ ਦੋ ਹੈ,
ਰੂਟਾਵੀਟਰ ਨਾਲ ਬਾਅਦ ਚ। ਹਾਂਜੀ
ਐਨ ਬਣਾ ਦੋ ਸਾਲੇ ਨੂੰ।
ਠੀਕ ਹੈ, ਠੀਕ ਆ ਬਾਬਾ ਜੀ। ਹਲ ਪਾਏ ਤੇ ਫੇਰੇ ਤੇ ਇੰਨੀ ਪਰਾਲੀ ਨਹੀਂ ਆਈ ਉੱਪਰ ਜਿੰਨੀ ਉਮੀਦ ਸੀ।
ਨਹੀਂ ਨਹੀਂ ਨਹੀਂ, ਨਹੀਂ ਠੀਕ ਹੈ ਜੀ।
ਠੀਕ ਆ, ਇੱਕ ਵਾਰੀ ਰੂਟਾਵੇਟਰ ਫੇਰ ਕੇ ਬਸ ਐਨ ਬਣ ਜਾਣਾ।
ਹੂੰ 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 ਦੁਖੜ ਕਰ ਦੇਵੇ ਹੁਣੀ ਦੇਖ।
ਹਾਂਜੀ ਦੂਹਰੇ ਕਰਾਂਗੇ, ਦੂਹਰ ਕਰ ਦੇਣਗੇ, ਦੂਹਰ ਕਰਕੇ ਬਸ ਫੇਰ ਕੱਲ ਨੂੰ ਕੱਲ ਨੂੰ ਬੀਜ ਕੇ ਉਹ ਗੰਨਾ, ਫੇਰ ਬਾਅਦ ਚ ਲਸਣ ਵੀ ਲਾਉਣਾ।
ਹੂੰ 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 ਹਾਂ ਹਾਂ, ਆਹ ਆਲੇ ਦਾਲੇ ਵਢਵਾਉਣਾ ਨਾ ਤੇ ਆਹ ਚਾਰ ਚਫੇਰੇ ਤੇ, ਨਹੀਂ ਤਾਂ ਮਖੌਲ ਕਰੂੰਗੇ ਲੋਕ।
ਲਸਣ ਹਲੇ। ਠੀਕ ਹੈ ਕਦੇ
ਆਹ ਚਾਰ ਚਫੇਰੇ ਦੇ ਹੁੰਦੇ ਤੇ ਚਾਰ ਚਫੇਰੇ
ਨਾ ਆਹ ਤਾਂ ਸਫਾਈ ਕਰ ਦੇਣੀ।
ਤੂੰ ਦੇਖਿਆ ਪਰਾਲੀ ਕੱਢੀ ਹੈ ਨਾ,
ਉਹ ਆਹ ਦੇਖਾ ਕੱਢਤੀ ਆਹ।
ਅਸੀਂ ਨਹੀਂ ਕੱਢੀ।
ਉਹ ਫਿਰ ਤੁਹਾਡੇ ਤਾਂ ਦੂਆ ਟਰੈਕਟਰ ਬੜਾ ਤਾਂ ਤੁਸੀਂ ਤਾਂ ਫਿਰ ਦੂਆ ਫੇਰਦਾ ਨਾ ਸਾਡੇ, ਅਸੀਂ ਫਿਰ ਉਹ ਨਹੀਂ ਫੇਰਿਆ।
ਸਾਡੇ ਸਾਲਾ ਆਏ ਨਹੀਂ ਦਿਖਦੇ ਆ ਵੀ ਬਹੁਤ ਵਧੀਆ ਹੋ ਗਿਆ ਨਾ।
ਆਹ ਵੀ ਵਧੀਆ ਹੋ ਗਿਆ ਤੁਹਾਡੇ ਤਾਂ ਫਿਰ।
ਆ ਤੁਸੀਂ ਆ ਕਰਨ ਲੱਗੇ ਹੁਣ ਕਾਹਦੇ ਕੋਈ ਲੋੜ ਹੀ ਨਹੀਂ।
ਆਹ ਦੇਖ ਤਾਂ ਵਾਹੁਣ ਲੱਗਿਆ ਕੀ ਗੰਨਾ ਬੀਜਣਾ ਸੀ।
ਗੰਨਾ ਵੀ ਦੇਖੋ
ਹਾਂ, ਗੰਨਾ ਵੀ ਇਹੀ ਕਰਕੇ ਫਿਰ ਸਾਨੂੰ ਥੋੜੇ ਜਿਹਾ ਹੋਰ ਵਾਹੁਣਾ ਪੈਣਾ।
ਪੂਰੀ ਇਹਨਾਂ ਦੀ ਇਹ ਕੌਣ ਵਧੀਆ ਨਹੀਂ ਕੰਮ
ਹਾਂ, ਕਣਕ ਨਹੀਂ ਬੀਜਣੀ ਹੈ ਉਹਨਾਂ
ਇਹਦਾ ਬਣ ਗਿਆ, ਬਣ ਗਿਆ, ਬਣ ਗਿਆ।
ਉਹਨਾਂ ਨੇ ਫਿਰ ਦੂਰ ਕਰਦੇ ਤੇ ਉਹਨਾਂ ਨੂੰ ਇਹ ਨਹੀਂ ਇਹ ਨਹੀਂ ਕਰਦੇ।
ਲੋ ਜੀ, ਹਲਾਂ ਗੱਲ ਤਾਂ ਬਾਤ ਆ ਆਇਆ ਵੀ ਹੁਣ ਹਲਾਂ ਨੂੰ ਗੂਲਾ ਨਹੀਂ ਲੱਗਿਆ। ਜੇ ਹਲਾਂ ਨੂੰ ਗੂਲਾ ਨਹੀਂ ਲੱਗਿਆ ਤਾਂ ਮਤਲਬ ਸਿਆੜ ਨਿਕਲ ਜਾਂਦੇ ਆ, ਸੌਖੀ ਜੀ ਪੰਜਾਬੀ ਭਾਸ਼ਾ 'ਚ ਕਹਿੰਦੇ।
ਹਾਂਜੀ
ਬਾਕੀ ਹੁਣ ਦੇਖਦੇ ਆ ਕੱਲ ਨੂੰ। ਹੁਣ ਰੋਟਾਵੇਟਰ ਕਾ ਦੋ ਵਾਰੀ ਹੋਰ ਵਾਹ ਦੇਣਾ, ਪਾੜ ਪਾ ਦੇਣੀ ਪਹਿਲੇ ਗੇਅਰ 'ਚ, ਦੂਈ ਵਾਰੀ ਵਾਹ ਦੇਣਾ ਦੂਏ ਗੇਅਰ 'ਚ, ਫਿਰ ਭਜਾ ਕੇ ਦੋ ਵਾਰੀ ਇਹਨੂੰ ਵਾਹ ਕੇ ਇਹ ਹੋ ਗਿਆ ਤਿਆਰ।
ਦੋਹਰ ਕਰ ਦੇਣਾ ਹੁਣ। ਠੀਕ ਹੈ, ਠੀਕ ਹੈ ਜੀ।
ਫਿਰ ਉਹਨੂੰ ਕੱਲ ਨੂੰ ਛੇੜਾਂਗੇ।
ਹੁਣ ਉਹਦੇ ਨਾਲ ਉਹਨੂੰ ਰੂਟਾਵੀਟਰ ਨਾਲ ਬਾਜੀਓ।
ਹਾਂ, ਇੱਕ ਵਾਰ ਤਾਂ ਮੈਂ ਵਾਹ ਜਾਣਾ ਉਹ ਰੋਟਾਵੇਟਰ ਗਿਆ ਪਹਿਲੇ ਗੇਅਰ 'ਚ।
ਹਾਂਜੀ
ਬਾਕੀ ਤੇ ਦੇਵਰਾਜ ਨੂੰ ਉਧਰ ਕੱਢ ਦੂੰਗਾ ਉਹ, ਠੀਕ ਆ।
ਬਾਕੀ ਕਿੱਧਰ ਹੀ?
ਉੱਧਰ ਇੱਧਰ ਤਾਂ ਗਿਆ ਨਿਬੜ, ਇੱਧਰ ਹੁਣ ਮੈਂ ਵਾਹ ਦੇਣਾ ਇੰਨੇ ਨੂੰ।
ਠੀਕ ਹੈ। ਹਾਂਜੀ
ਬਾਕੀ ਹਲਾਂ ਦੀ ਢੀਕ ਆ, ਹਲ ਲੈ ਗਿਆ ਬੰਦਾ ਬੰਦਾ ਫਰੈਂਚ ਵਿਧੀ ਵਾਲੇ, ਕਿਉਂਕਿ ਮਿਲਦੇ ਤੇ ਹੁਣ ਕਿਸੇ ਨੂੰ ਜਵਾਬ ਦੇ ਨਹੀਂ ਸਕਦੇ।
ਹਾਂਜੀ
ਉਹ ਬੰਦਾ ਲੈ ਗਿਆ, ਉਹ ਛੱਡਣੇ ਨਹੀਂ ਆ ਰਿਹਾ, ਪੰਦਰਾਂ ਦਿਨ ਹੋ ਗਏ। ਅੱਜ ਕਹਿੰਦਾ ਤਾਂ ਆ ਗਿਆ ਆ ਗਿਆ, ਹੁਣ ਦੇਖਦੇ ਆ ਜੇ ਨਾ ਆਇਆ ਖਰੇ ਸਵੇਰੇ ਲੈ ਕੇ ਹੀ ਆਉਣੇ ਪੈਣੇ ਜਾ ਕੇ, ਇਹ ਵੀ ਨਹੀਂ ਪਤਾ।
ਇਹ ਵੀ ਹੈ।
ਹੁਣ ਫਿਰ ਜਾ ਕੇ ਲਿਆਉਂਗੇ, ਹੋਰ ਕੀ ਕਰਨਾ ਫਿਰ, ਕਿਉਂਕਿ ਲਸਣ ਤਾਂ ਹੀ ਲੱਗਣਾ ਫਿਰ ਜੇ ਟਰੈਂਚ ਵਿਧੀ ਦਾ ਬੀਜੂਗੇ।
ਹਾਂਜੀ
ਐ ਸਾਈਡ ਵਾਲੇ ਪਰ ਲਸਣ ਔਖਾ ਲੱਗਦਾ ਉਹਨੂੰ, ਫਿਰ ਆਇਆ ਵੀ ਪਾਣੀ ਲਾ ਕੇ ਇੱਕ ਵਾਰੀ ਗੱਬੇ ਗੱਬੇ ਵਧੀਆ ਰਹਿੰਦਾ।
ਹਾਂਜੀ, ਇਹ ਤਾਂ ਹੈ, ਇਹ ਤਾਂ ਹੈ, ਉਹਦੇ ਤੇ ਫਾਇਦਾ ਰਹਿੰਦਾ ਲਸਣ ਵਾਲੀ ਚੀਜ਼ਾਂ।
ਹੈਂ, ਬਾਕੀ ਅੱਜ ਗਰਮੀ ਫੇਰ ਪੂਰੀ ਐ ਨਾ।
ਗਰਮੀ ਤਾਂ ਹੈ ਹੀ, ਸਾਢੇ ਚਾਰ ਪੰਜ ਵੱਜ ਗਏ ਹੋਣੇ,
ਚਲੋ ਪੰਜ ਤਾਂ ਨਹੀਂ, ਹੂੰ ਉਹੀ ਤਾਂ ਚੱਕਰ ਆ।
ਸਾਢੇ ਚਾਰ ਹੋ ਗਏ।
ਚੱਲ ਉਧਰ ਹੀ ਜਗ੍ਹਾ ਸਾਫ਼ ਕਰਾ ਦੇ, ਠੀਕ ਆ?
ਠੀਕ ਹੈ ਜੀ।
ਇਹਨੂੰ ਫਿਰ ਪਾ ਦਈਏ ਤੇ ਬਾਕੀ ਦੇਖਦੇ ਆ।
ਹਾਂਜੀ,
ਬੀਜ ਦਾ ਤਾਂ ਘੜ ਹੋਇਆ ਬਈ ਆ ਹੁਣ, ਕਿਉਂਕਿ ਜੇ ਹਲ ਨਾ ਮਿਲੇ ਫਿਰ ਸਵੇਰੇ ਬੰਦਿਆਂ ਦੇ ਕੇ ਕਰਾਉਂਗੇ।
ਚੱਕਰ ਤਾਂ ਇਹੀ ਆ ਹੁਣ। ਚਲੋ।
ਚੱਲ ਕੋਈ ਨਹੀਂ।
ਹਾਂ ਵੀ ਮੈਂ ਕਿਹਾ ਐਨ ਬਣ ਗਿਆ ਹੁਣ।
ਐ ਨਾ
ਦੋ ਵਾਰੀ, ਹੁਣ ਦੂਈ ਵਾਰੀ ਫੇਰਨ ਲੱਗੇ ਆ, ਮਾੜਾ ਮੋਟਾ ਜਿੱਥੇ ਵੱਧਦਾ ਪਰਾਲੀ।
ਪਤਾ ਨਹੀਂ ਹੁਣ ਦੇਖਦਾ ਕਿ ਨਹੀਂ।
ਬਸ ਇੱਕ ਵਾਰੀ ਉਹ ਫੇਰਿਆ।
ਨਹੀਂ, ਹਾਂ, ਕਿੱਥੇ ਕਰਤੀ ਉਹਨੇ।
ਹਾਂ, ਹੁਣ ਉਧਰਲੇ ਚ ਗਏ, ਪਰ ਐਨ ਬਣ ਗਿਆ।
ਚਲ ਠੀਕ ਹੈ, ਬਣ ਗਿਆ ਐਨ ਵਧੀਆ।
ਹੁਣ ਉਧਰ ਨੂੰ ਆਪਾਂ ਵੀ ਚੱਲੀਏ, ਆਪਣਾ ਚੱਕੀ ਆਸਣ ਉਰੇ ਤੇ ਹੈ।
ਚੱਲ ਬਈ, ਇਹ ਖੜਾ ਖਾੜਾ ਪੁੱਟ ਗਿਆ।
ਹੋਰ ਆਪਾਂ ਵੀ ਉਧਰ ਨੂੰ ਚੱਲੀਏ।
ਕਿਆ
ਚਲੋ ਇੱਥੇ ਨੂੰ ਚੱਲਦੇ ਆ, ਆ ਜਾਓ।
ਇੱਧਰ ਨੂੰ ਵਿੱਚ ਨੂੰ।